ਅਸੀਂ ਪੋਲੀਟੀਕਲ ਲੋਕ ਹੁੰਨੇ ਆ ਨਾ, ਜਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੁੰਨੇ ਆ, ਉਹਨਾਂ ਨੂੰ ਤਾਂ ਐਂ ਹੀ ਲੱਗਦਾ ਹੁੰਦਾ ਵੀ ਸਾਰੀ ਦੁਨੀਆ ਸਾਡੇ ਨਾਲ ਆ, ਕਿਉਂਕਿ ਅਸੀਂ ਆਪਦੇ ਹੀ ਵਰਕਰਾਂ ਨੂੰ ਮਿਲਣਾ, ਆਪਦੇ ਹੀ ਦਫ਼ਤਰਾਂ 'ਚ ਜਾਣਾ, ਉੱਥੇ ਆਪਦੇ ਹੀ ਗੱਲਾਂ ਸੁਣਨੀਆਂ ਆਪਦੇ ਹੱਕ ਦੀਆਂ ਹੀ। 26 ਦਿਨਾਂ 'ਚੋਂ 2 ਦਿਨ ਹੀ ਹਿੱਸਾ ਬਣਦਾ ਨਾ। ਉਹਨਾਂ ਨੇ ਤਾਂ 13 15 ਸੀਟਾਂ ਤੇ ਪ੍ਰਚਾਰ ਕਰਨਾ, ਇਸ ਲਈ ਸਾਡਾ ਹਿੱਸਾ 2 ਦਿਨ ਦਾ ਸੀ। ਦੋ ਐਤਵਾਰ ਉਹ ਸਾਨੂੰ ਦੇ ਕੇ ਗਏ, ਉਹ ਆਪਦਾ ਹਿੱਸਾ ਲੁਧਿਆਣੇ ਦਾ ਦੇ ਗਏ। ਆ ਸਾਡਾ ਭੰਤਾ ਮਾਨ ਆਇਆ, ਸਿੰਘ ਇਹਨੂੰ ਕਹਿ ਨਹੀਂ ਸਕਦੇ ਕਿਉਂਕਿ ਇਹ ਸਿੰਘ ਹੈ ਨਹੀਂਗਾ, ਇਹ ਕਿਸੇ ਰੱਬ ਨੂੰ ਨਹੀਂ ਮੰਨਦਾ। ਇਹ ਪੱਗ ਇਹਨੇ ਗਲਤ ਧਰੀ ਹੋਈ ਹੈ ਸਿਰ ਤੇ। ਉਹ ਰਾਹੁਲ ਗਾਂਧੀ ਜਿਹਦੀ ਦਾਦੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ, ਸਿੱਖ ਨੌਜਵਾਨਾਂ ਦੇ ਖੂਨ ਨਾਲ 84 ਦੇ ਦੰਗਿਆਂ 'ਚ ਜਿਹੜਾ ਪੰਜਾ ਉਹ ਖੂਨੀ ਹੋ ਕੇ ਉੱਭਰਿਆ, ਬੇਪਤੀ ਹੋਈ ਆ ਜਨਾਨੀਆਂ ਦੀ, ਔਰ ਜਿਨ੍ਹਾਂ ਨੇ ਸਾਰਾ ਦੁਕਾਨ ਮਕਾਨ ਸਭ ਖੋਤਾ, ਅੱਗਾਂ ਲੱਗੀਆਂ, ਉਹ ਆਪਦਾ ਵਿਰੋਧ ਕਰਨ ਜਾ ਰਹੇ ਸੀ, ਪੁਲਿਸ ਨੇ ਉਹਨਾਂ ਤੇ ਲਾਠੀ ਚਾਰਜ ਕੀਤਾ। ਤੇ ਜੇ ਰਾਹੁਲ ਨੇ ਮਾਫੀ ਮੰਗੀ ਹੁੰਦੀ, ਜੇ ਉਹਨੂੰ ਸੱਚ 'ਚ ਖੇਦ ਹੁੰਦਾ, ਤਾਂ ਅੱਜ ਉਹਨਾਂ ਨੂੰ ਰੋਕਦਾ ਨਾ, ਅੱਜ ਉਹਨਾਂ ਨੂੰ ਸਟੇਜ ਤੇ ਬੁਲਾ ਕੇ ਮਾਫੀ ਮੰਗਦਾ। ਇਹ ਜਿਹੜਾ ਬਿੱਟੂ ਆ, ਇਹਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰਤੀ। ਇੱਕ ਆਦਮੀ ਆ ਕਨ੍ਹਈਆ ਮਿੱਤਲ, ਤੇ ਹੁਣ ਉਹ ਦੇਖ ਰਿਹਾ ਵੀ ਰਾਮ ਮੰਦਿਰ ਦਾ ਸੈਂਟੀਮੈਂਟ ਆ, ਉਹ ਉਹਦੀ ਗੱਲ ਕਰਕੇ ਆਪਦੇ ਪੈਸੇ ਬਣਾ ਰਿਹਾ। ਇਹ ਜਿਹੜਾ ਰਵਨੀਤ ਬਿੱਟੂ ਆ, ਇਹ ਨਕਲੀ ਸਿੱਖ, ਇਹਨੇ ਅਸਲੀ ਜਿਹੜੀ ਦਸਤਾਰ ਸਾਡੇ ਗੁਰੂਆਂ ਦੀ ਦਿੱਤੀ ਹੋਈ ਉਹਦੇ ਚਰਨਾਂ 'ਚ ਰੱਖਤੀ। ਉਹ ਕਨ੍ਹਈਆ ਮਿੱਤਲ ਨੂੰ ਪਤਾ ਸੀ ਵੀ ਸਿੱਖਾਂ ਨੇ ਮੇਰੇ ਵੀ ਪਿੱਛੇ ਪੈ ਜਾਣਾ, ਕਿਉਂਕਿ ਇਹ ਜਿਹੜੀ ਦਸਤਾਰ ਹੈ ਗੁਰੂਆਂ ਪੀਰਾਂ ਦੀ ਦਿੱਤੀ ਆ। ਸਿੱਖ ਇਹ ਹੈ ਨਹੀਂਗਾ, ਪਰ ਇਹ ਅਖੌਤੀ ਸਿੱਖ ਆ, ਇਹਨੂੰ ਧਰਮ ਚੋਂ ਕੱਢਿਆ ਜਾਣਾ ਚਾਹੀਦਾ। ਜੇ ਸਿੱਖ ਆ ਤਾਂ ਇਹਨੇ ਗਲਤੀ ਕੀਤੀ ਹੈ, ਮਾਫੀ ਮੰਗ ਕੇ ਆਵੇ ਅਕਾਲ ਤਖਤ ਸਾਹਮਣੇ। ਇਹ ਨੱਚਦਾ ਹੁੰਦਾ ਸੀ, ਠੁਮਕੇ ਮਾਰਦਾ, ਕਦੇ ਗਧੇ ਤੇ ਬਹਿ ਜਾਂਦਾ ਸੀ, ਮੂੰਹ ਕਾਲਾ ਕਰਕੇ ਛਿੱਤਰਾਂ ਦਾ ਹਾਰ ਪਾ ਕੇ 20,000 ਪਿੱਛੇ। ਇਹ 2 ਮਹੀਨੇ ਪੁਰਾਣਾ ਕਾਂਗਰਸੀ ਹੈ ਬਿੱਟੂ, 2 ਸਾਲ ਪੁਰਾਣਾ ਕਾਂਗਰਸੀ ਹੈ ਪੱਪੀ, ਤੇ ਇਹ ਬਾਹਰੋਂ ਆਇਆ ਹੋਇਆ ਪੈਰਾਸ਼ੂਟੀਆ ਹੈਗਾ ਰਾਜਾ ਵੜਿੰਗ। ਰਾਜਾ ਵੜਿੰਗ ਤਾਂ ਜਿਹੜਾ ਅਸਲੀ ਕਾਂਗਰਸੀ ਕਹਿੰਦੇ ਆ ਜਿਹਨੂੰ ਬਾਹਰਲਾ, ਉਹ ਤਾਂ ਰੇਸ ਚੋਂ ਹੀ ਬਾਹਰ ਹੋ ਗਿਆ। ਮੇਰੇ ਤਾਂ ਵਿੱਚ ਕਦੇ ਨਹੀਂ ਵੱਜਿਆ ਆਸ਼ੂ, ਆ ਕੇ ਮੈਨੂੰ ਕਿਸੇ ਮੋੜ ਤੇ ਮਿਲ ਗਿਆ ਹੋਵੇ ਵੀ ਮੂਹਰੇ ਆਸ਼ੂ ਪ੍ਰਚਾਰ ਕਰ ਰਿਹਾ। ਜੇ ਅਸੀਂ ਸੁਵਿਧਾਵਾਂ ਚਾਹੁੰਦੇ ਆ ਵੀ ਸਾਨੂੰ ਸੜਕ ਚਾਹੀਦੀ ਹੈ, ਵਾਟਰ ਚਾਹੀਦਾ, ਇਹ ਚਾਹੀਦਾ, ਉਹ ਚਾਹੀਦਾ, ਤਾਂ ਸਭ ਤੋਂ ਪਹਿਲਾਂ ਆਪਦੀ ਡਿਊਟੀ ਹੈ ਜਿਹੜੀ ਵੋਟ ਦੀ, ਉਹ ਨਿਭਾਈਏ।
Jan Hetaishi, TRP नहीं, भरोसा आपका।
ਤੁਸੀਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਲੋਕ ਸਭਾ ਚੋਣਾਂ ਨੂੰ ਜਿਹੜੀ 2 ਹੀ ਦਿਨ ਜਿਹੜੇ ਰਹਿ ਗਏ ਨੇ, ਹਰੇਕ ਪਾਰਟੀ ਦੇ ਵੱਲੋਂ ਜਿਹੜੀ ਹੈ ਕੰਪੇਨ ਜਿਹੜੀ ਹੈ ਸਿਖਰਾਂ ਤੇ ਕਰ ਦਿੱਤੀ ਗਈ ਹੈ, ਜਿੱਥੇ ਵੱਡੇ ਵੱਡੇ ਰਾਜਨੇਤਾ ਵੀ ਚੋਣ ਮੈਦਾਨ ਦੇ ਵਿੱਚ ਪ੍ਰਚਾਰ ਕਰਨ ਲਈ, ਆਪਣੇ ਕੈਂਡੀਡੇਟ ਨੂੰ ਜਿਤਾਉਣ ਦੇ ਲਈ ਆ ਰਹੇ ਨੇ। ਉਹ ਬਾਤ ਕਰੀਏ, ਸਾਡੇ ਨਾਲ ਬੌਬੀ ਗਰਚਾ ਜੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼। ਸਰ, 2 ਦਿਨ ਰਹਿ ਗਏ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ?
ਦੇਖੋ, ਮਾਹੌਲ ਸਾਡੇ ਹਿਸਾਬ ਨਾਲ ਤਾਂ ਜਿਹੜੇ ਅਸੀਂ ਪੋਲੀਟੀਕਲ ਲੋਕ ਹੁੰਨੇ ਆ ਨਾ, ਜਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੁੰਨੇ ਆ, ਉਹਨਾਂ ਨੂੰ ਤਾਂ ਐਂ ਹੀ ਲੱਗਦਾ ਹੁੰਦਾ ਵੀ ਸਾਰੀ ਦੁਨੀਆ ਸਾਡੇ ਨਾਲ ਆ, ਕਿਉਂਕਿ ਅਸੀਂ ਆਪਦੇ ਹੀ ਵਰਕਰਾਂ ਨੂੰ ਮਿਲਣਾ, ਆਪਦੇ ਹੀ ਦਫ਼ਤਰਾਂ 'ਚ ਜਾਣਾ, ਉੱਥੇ ਆਪਦੇ ਹੀ ਗੱਲਾਂ ਸੁਣਨੀਆਂ ਆਪਦੇ ਹੱਕ ਦੀਆਂ ਹੀ।
ਜੀ ਜੀ
ਇਸ ਲਈ ਮੈਂ ਕਹਿਣਾ ਹੁੰਦਾ, ਇਹ ਜਿਹੜੇ ਸਿਆਸੀ ਲੋਕ ਹੁੰਦੇ ਸਾਉਣ ਦੇ ਅੰਨੇ ਹੁੰਦੇ ਆ, ਇਹਨਾਂ ਨੂੰ ਸਭ ਹਰਾ ਹੀ ਹਰਾ ਦੀਂਹਦਾ ਹੁੰਦਾ, ਮਤਲਬ ਵੀ ਇਹਨਾਂ ਨੂੰ ਆਪਦੀ ਜਿੱਤ ਯਕੀਨੀ ਲੱਗਦੀ ਹੁੰਦੀ ਹੈ। ਇਸ ਲਈ ਸਾਨੂੰ ਤਾਂ ਆਪਦੀ ਜਿੱਤ ਯਕੀਨੀ ਲੱਗ ਰਹੀ ਹੈ ਔਰ ਪ੍ਰਚਾਰ 'ਚ ਅਸੀਂ ਕੋਈ ਕਮੀ ਨਹੀਂ ਛੱਡ ਰਹੇ, ਤੇ ਇਸ ਕਰਕੇ ਪ੍ਰਚਾਰ ਤਾਂ ਹੁਣ ਅਸੀਂ ਬਿਲਕੁਲ ਵਧੀਆ ਔਰ ਅੱਛੇ ਢੰਗ ਨਾਲ, ਸੁਚਾਰੂ ਢੰਗ ਨਾਲ ਚੱਲ ਰਿਹਾ।
ਜੀ। ਜੇ ਗੱਲ ਕਰੀਏ ਸਰ, ਸਟਾਰ ਪ੍ਰਚਾਰਕ ਜਿਹੜੇ ਨੇ ਰਾਹੁਲ ਗਾਂਧੀ ਜੀ ਵੀ ਅੱਜ ਮੌਜੂਦ ਨੇ, ਪਰਸੋਂ ਅਮਿਤ ਸ਼ਾਹ ਜੀ ਵੀ ਹੋ ਕੇ ਗਏ ਆ, ਕੱਲ੍ਹ ਜੋਗੀ ਜੀ ਆ ਰਹੇ, ਲੇਕਿਨ ਸੁਖਬੀਰ ਬਾਦਲ ਜੀ ਕਿਤੇ ਨਾ ਕਿਤੇ ਘੱਟ ਨਜ਼ਰ ਆ ਰਹੇ ਲੁਧਿਆਣਾ। ਕੀ ਉਹ ਸਮਝਦੇ ਆ ਜਿੱਤੇ ਹੋਏ ਆ ਜਾਂ ਉੱਥੇ ਧਿਆਨ ਹੀ ਨਹੀਂ ਹੈਗਾ ਲੁਧਿਆਣਾ ਵੱਲ?
ਨਹੀਂ, ਸਾਹ ਸੁਖਬੀਰ ਸਿੰਘ ਬਾਦਲ 2 ਦਿਨ ਸਾਡੇ ਹਲਕੇ ਨੂੰ ਦੇ ਕੇ ਗਏ ਆ। ਲੁਧਿਆਣੇ ਦਾ 26 ਦਿਨਾਂ ਚੋਂ 2 ਦਿਨ ਹੀ ਹਿੱਸਾ ਬਣਦਾ ਨਾ, ਉਹਨਾਂ ਨੇ ਤਾਂ 13-15 ਸੀਟਾਂ ਤੇ ਪ੍ਰਚਾਰ ਕਰਨਾ, ਇਸ ਲਈ ਸਾਡਾ ਹਿੱਸਾ 2 ਦਿਨ ਦਾ ਸੀ।
ਜੀ
2 ਐਤਵਾਰ ਉਹ ਸਾਨੂੰ ਦੇ ਕੇ ਗਏ ਆ, ਉਹ ਆਪਦਾ ਹਿੱਸਾ ਲੁਧਿਆਣੇ ਦਾ ਦੇ ਗਏ। ਪਰ ਸਟਾਰ ਪ੍ਰਚਾਰਕ ਸਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਰੋਡ ਸ਼ੋਅ ਨੇ ਧਰਨ ਪਾਤੀ ਲੋਕਾਂ ਦੇ।
ਜੀ।
ਐਡਾ ਵੱਡਾ ਰੋਡ ਸ਼ੋਅ ਲੁਧਿਆਣੇ 'ਚ। ਦੇਖੋ, ਮੈਂ ਅਕਾਲੀ ਹਾਂ ਇਸ ਲਈ ਨਹੀਂ, ਤੁਸੀਂ ਕਿਸੇ ਨੂੰ ਪੁੱਛ ਲਓ, ਕੇਜਰੀਵਾਲ ਆਇਆ ਆ, ਸਾਡਾ ਭੰਤਾ ਮਾਨ ਆਇਆ, ਤੇ ਸਿੰਘ ਇਹਨੂੰ ਕਹਿ ਨਹੀਂ ਸਕਦੇ ਕਿਉਂਕਿ ਇਹ ਸਿੰਘ ਹੈ ਨਹੀਂ ਗਾ, ਇਹ ਕਿਸੇ ਰੱਬ ਨੂੰ ਨਹੀਂ ਮੰਨਦਾ।
ਜੀ ਹੂੰ ਹੂੰ
ਇਹ ਪੱਗ ਇਹਨੇ ਗਲਤ ਧਰੀ ਹੋਈ ਹੈ ਸਿਰ ਤੇ, ਇਹਨੂੰ ਧਰਨੀ ਨਹੀਂ ਚਾਹੀਦੀ, ਪਗੜੀ ਬੜੀ ਵੱਡੀ ਗੱਲ ਆ। ਔਰ ਜਿੰਨੇ ਵੀ ਇਹਨੇ ਰੋਡ ਸ਼ੋਅ ਕੀਤੇ ਅੱਜ ਤੱਕ, ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਮੂਹਰੇ ਨੌਜਵਾਨਾਂ ਦਾ ਜੋਸ਼ ਸੀ, ਭੰਗੜੇ ਪੈਂਦੇ ਸੀ, ਜੈਕਾਰੇ ਲੱਗਦੇ ਸੀ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ, ਐ ਝੂਲਦਾ ਸੀ ਅਕਾਲੀ ਦਲ ਦਾ ਝੰਡਾ।
ਜੀ
ਔਰ ਉਹਦੇ ਨਾਲੋਂ ਵੱਡਾ ਸਟਾਰ ਪ੍ਰਚਾਰਕ ਮੈਨੂੰ ਤਾਂ ਨਹੀਂ ਲੱਗਦਾ ਪੰਜਾਬ 'ਚ ਜਾਂ ਕਿਤੇ ਹੋ ਸਕਦਾ। ਇਸ ਲਈ ਉਹ ਵੀ ਆਏ ਸੀ। ਹਰ ਪਾਰਟੀ ਆਉਂਦੀ ਆ, ਪਰ ਜਿੱਥੇ ਸਟਾਰ ਪ੍ਰਚਾਰਕ ਆਏ ਉੱਥੇ ਮੈਂ ਇੱਕ ਬੜੀ ਸ਼ਰਮਨਾਕ ਗੱਲ ਆ, ਰਾਹੁਲ ਗਾਂਧੀ ਅੱਜ ਆਏ ਹੋਏ ਨੇ ਔਰ ਬੜੀ ਮੰਦਭਾਗੀ ਘਟਨਾ ਉੱਥੇ ਇੱਕ ਘਟ ਰਹੀ ਆ। ਉਹ ਰਾਹੁਲ ਗਾਂਧੀ ਜਿਹਦੀ ਦਾਦੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ, ਸਿੱਖ ਨੌਜਵਾਨਾਂ ਦੇ ਖੂਨ ਨਾਲ 84 ਦੇ ਦੰਗਿਆਂ 'ਚ ਜਿਹੜਾ ਪੰਜਾ ਉਹ ਖੂਨੀ ਹੋ ਕੇ ਉੱਭਰਿਆ, ਉਹਦਾ ਪੋਤਾ ਇੰਦਰਾ ਗਾਂਧੀ ਦਾ ਇੱਥੇ ਆਇਆ,
ਨਹੀਂ ਹੋ ਗਿਆ ਜੀ।
ਦਾਣਾ ਮੰਡੀ 'ਚ ਦਾਖਾ ਔਰ ਉੱਥੇ 84 ਪੀੜਤ ਜਿਹੜੇ ਲੋਕ ਆਪਦਾ ਸਭ ਕੁਝ ਲੁਟਾ ਚੁੱਕੇ 84 'ਚ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਮਰ ਗਏ, ਜਿਨ੍ਹਾਂ ਦੀ ਮਤਲਬ ਬੇਪਤੀ ਹੋਈ ਆ ਜਨਾਨੀਆਂ ਦੀ, ਔਰ ਜਿਨ੍ਹਾਂ ਨੇ ਸਾਰਾ ਦੁਕਾਨ ਮਕਾਨ ਸਭ ਖੋਤਾ, ਅੱਗਾਂ ਲੱਗੀਆਂ, ਉਹ ਆਪਦਾ ਵਿਰੋਧ ਕਰਨ ਜਾ ਰਹੇ ਸੀ।
ਦਾਖਾ। ਜੀ।
ਪੁਲਿਸ ਨੇ ਉਹਨਾਂ ਤੇ ਲਾਠੀ ਚਾਰਜ ਕੀਤਾ, ਤਸ਼ੱਦਦ ਕੀਤਾ। ਮੈਂ ਇਸ ਗੱਲ ਦੀ ਨਿਖੇਧੀ ਕਰਦਾ। ਔਰ ਥੋੜੇ ਦਿਨ ਪਹਿਲਾਂ ਮੈਨੂੰ ਆਹ ਸਿਮਰਨਜੀਤ ਬੈਂਸ ਨੇ ਕਿਹਾ ਸੀ ਬਈ ਜੀ ਉਹਨੇ ਰਾਹੁਲ ਗਾਂਧੀ ਨੇ ਤਾਂ ਮਾਫੀ ਮੰਗ ਲਈ, ਤੇ ਜੇ ਰਾਹੁਲ ਨੇ ਮਾਫੀ ਮੰਗੀ ਹੁੰਦੀ, ਜੇ ਉਹਨੂੰ ਸੱਚ 'ਚ ਖੇਦ ਹੁੰਦਾ ਤਾਂ ਅੱਜ ਉਹਨਾਂ ਨੂੰ ਰੋਕਦਾ ਨਾ, ਅੱਜ ਉਹਨਾਂ ਨੂੰ ਸਟੇਜ ਤੇ ਬੁਲਾ ਕੇ ਮਾਫੀ ਮੰਗਦਾ, ਤਾਂ ਕਿ ਸਾਡੇ ਸਿੱਖਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਆ ਉਹਨਾਂ ਤੇ ਕੋਈ ਮੱਲਮ ਦਾ ਕੰਮ ਹੋ ਸਕਦਾ।
ਜੀ। ਤੇ ਉਹਨਾਂ ਨੂੰ ਬੁਲਾ ਮਾਫੀ ਮੰਗ।
ਪਰ ਉਹਨੇ ਉਹ ਕੰਮ ਨਹੀਂ ਕੀਤਾ। ਉਹਨਾਂ ਨੇ ਉੱਥੇ ਪਾਣੀ ਦੀਆਂ ਬੁਛਾਰਾਂ ਮਰਵਾ ਕੇ ਉਹ ਲੋਕਾਂ ਨੂੰ ਰੋਕਿਆ ਗਿਆ, ਦੰਗਾ ਪੀੜਤ ਲੋਕਾਂ ਨੂੰ। ਪਰ ਜਿੱਥੇ ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੀ ਗੱਲ ਆ, ਇਹ ਜਿਹੜਾ ਬਿੱਟੂ ਆ, ਇਹਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ।
ਜੀ।
ਇੱਕ ਆਦਮੀ ਆ ਕਨ੍ਹਈਆ ਮਿੱਤਲ,
ਜੀ, ਭਜਨ ਗਾਇਕ ਹੈ, ਬੜੇ ਸਮਰਾਟ ਖਾਟੂ ਸ਼ਾਮ ਜੀ।
ਆ ਉਹ ਕਿਹੜਾ ਸਮਰਾਟ ਹੈ ਜੀ, ਐਵੇਂ ਭਜਨ, ਮਤਲਬ ਇੱਕ ਗਵੱਈਆ ਜਿਹੜਾ ਪੈਸੇ ਕਮਾਉਂਦਾ, ਤੇ ਹੁਣ ਉਹ ਦੇਖ ਰਿਹਾ ਵੀ ਰਾਮ ਮੰਦਿਰ ਦਾ ਸੈਂਟੀਮੈਂਟ ਆ, ਉਹ ਉਹਦੀ ਗੱਲ ਕਰਕੇ ਆਪਦੇ ਪੈਸੇ ਬਣਾ ਰਿਹਾ।
ਜੀ। ਜੀ।
ਔਰ ਉਸ ਬੰਦੇ ਦੇ ਪੈਰਾਂ 'ਚ ਇਹ ਜਿਹੜਾ ਰਵਨੀਤ ਬਿੱਟੂ ਆ, ਇਹ ਨਕਲੀ ਸਿੱਖ,
ਜੀ।
ਇਹਨੇ ਅਸਲੀ ਜਿਹੜੀ ਦਸਤਾਰ ਸਾਡੇ ਗੁਰੂਆਂ ਦੀ ਦਿੱਤੀ ਹੋਈ ਉਹਦੇ ਚਰਨਾਂ 'ਚ ਰੱਖਤੀ।
ਜੀ।
ਸਾਨੂੰ ਉਸ ਗੱਲ ਤੋਂ ਬੜਾ ਮਨ ਨੂੰ ਠੇਸ ਆ ਬਈ ਯਾਰ ਤੂੰ ਪੱਗ ਬੰਨ੍ਹ ਕੇ ਹੀ ਨਾ ਆਉਂਦਾ, ਵਾਲ ਤਾਂ ਤੇਰੇ ਹੈ ਹੀ ਨਹੀਂ।
ਪਰ ਉੱਥੇ ਕਨ੍ਹਈਆ ਮਿੱਤਲ ਜੀ ਨੇ ਇਹ ਵੀ ਕਿਹਾ ਸੀਗਾ ਕਿ ਭਾਈ ਇਹ ਗੁਰੂਆਂ ਦੀ ਬਖਸ਼ੀ ਹੋਈ ਹੈ, ਮੇਰੇ ਇੱਥੇ ਨਾ ਕਰੋ ਤੁਸੀਂ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਉਹ ਕਰਿਆ ਕਰੋ। ਉੱਥੇ ਉਹਨਾਂ ਨੇ ਕਿਹਾ ਸੀਗਾ ਸਟੇਜ।
ਤੇ ਜੇ ਕਿਹਾ ਸੀ ਤਾਂ ਫਿਰ ਇਹਨੂੰ ਕਰਨਾ ਨਹੀਂ ਚਾਹੀਦੀ ਤਾਂ ਗੱਲ ਆ, ਨਾਲੇ ਕਰਾ ਲਿਆ।
ਜੀ। ਜੀ।
ਦੇਖੋ ਡਰਾਮੇਬਾਜ਼ ਨੇ, ਉਹ ਕਨ੍ਹਈਆ ਮਿੱਤਲ ਨੂੰ ਪਤਾ ਸੀ ਵੀ ਸਿੱਖਾਂ ਨੇ ਮੇਰੇ ਵੀ ਪਿੱਛੇ ਪੈ ਜਾਣਾ, ਇਹ ਮੁਸਲਮਾਨਾਂ ਨੇ ਮੇਰੇ ਪਿੱਛੇ ਪੈ ਜਾਣਾ, ਕਿਉਂਕਿ ਇਹ ਜਿਹੜੀ ਦਸਤਾਰ ਹੈ ਗੁਰੂਆਂ ਪੀਰਾਂ ਦੀ ਦਿੱਤੀ ਆ।
ਜੀ। ਜੀ।
ਉਹਨੇ ਸੋਚ ਲਈ ਇਹ ਗੱਲ, ਉਹ ਤਾਂ ਬਚ ਗਿਆ ਵਿਰੋਧ ਤੋਂ।
ਜੀ।
ਪਰ ਇਹ ਜਿਹੜਾ ਆਦਮੀ ਆ ਬਿੱਟੂ ਚਿੱਟੂ, ਇਹ ਉਹਦੇ ਪੈਰਾਂ 'ਚ ਪੱਗ ਧਰਨ ਤੋਂ ਬਾਜ ਨਹੀਂ ਆਇਆ।
ਜੀ।
ਇਸ ਗੱਲ ਨੇ ਸਿੱਖਾਂ ਦੇ ਮਨ ਨੂੰ ਠੇਸ ਪਹੁੰਚਾਈ ਆ।
ਅੱਜ
ਔਰ ਅੱਜ ਮੈਂ ਲੋੜ ਆ ਇਹ ਜਿਹੇ ਲੋਕਾਂ ਦਾ ਇੱਕ ਕਹਿੰਦੇ ਹੁੰਦੇ ਨਾ ਐਗਜ਼ਾਮਪਲ ਬਣਾਉਣ ਦੀ ਅਕਾਲ ਤਖਤ ਸਾਹਿਬ ਨੂੰ, ਮੇਰੀ ਬੇਨਤੀ ਹੈ ਇਸ ਬੰਦੇ ਨੂੰ ਤਲਬ ਕਰਕੇ, ਜੇ ਨਹੀਂ ਆਉਂਦਾ, ਸਿੱਖ ਇਹ ਹੈ ਨਹੀਂਗਾ, ਪਰ ਇਹ ਅਖੌਤੀ ਸਿੱਖ ਆ, ਇਹਨੂੰ ਧਰਮ ਚੋਂ ਕੱਢਿਆ ਜਾਣਾ ਚਾਹੀਦਾ। ਜੇ ਸਿੱਖ ਆ ਤਾਂ ਇਹਨੇ ਗਲਤੀ ਕੀਤੀ ਆ, ਮਾਫੀ ਮੰਗ ਕੇ ਆਵੇ, ਅਕਾਲ ਤਖਤ ਸਾਹਮਣੇ ਪੇਸ਼ ਹੋ ਕੇ ਨਤਮਸਤਕ ਹੋ ਕੇ ਸਿੱਖਾਂ ਦੇ ਜਿਹੜੇ ਹਿਰਦਿਆਂ ਤੇ ਸੱਟ ਲੱਗੀ ਆ ਉਹ ਤੇ ਮੱਲਮ ਲਾਉਣ ਦਾ ਕੰਮ।
ਸਰ, ਜੇ ਗੱਲ ਕਰੀਏ, ਅੱਜ ਵੀ ਕਨ੍ਹਈਆ ਮਿੱਤਲ ਵੱਲੋਂ ਲਾਈਵ ਕੀਤਾ ਗਿਆ ਕਿ ਅੱਜ ਮੈਂ ਬੀਜੇਪੀ ਦੇ ਜਿਹੜੇ ਰਵਨੀਤ ਬਿੱਟੂ ਆ ਉਹਨਾਂ ਲਈ ਚੋਣ ਪ੍ਰਚਾਰ ਕਰਨ ਲਈ ਪਹੁੰਚ ਰਿਹਾ ਹਾਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਲੋ ਉਹ ਤਾਂ ਕਿਸੇ ਵੀ ਆਦਮੀ ਦਾ ਹੱਕ ਆ ਨਾ, ਕੋਈ ਕਿਸੇ ਲਈ ਵੋਟ ਮੰਗ ਸਕਦਾ।
ਜੀ।
ਉਹ ਗਵੱਈਆ, ਉਹਨੇ ਪੈਸੇ ਲਏ ਆ ਤੇ ਬਿੱਟੂ ਨੇ ਉਹ ਤੋਂ ਪ੍ਰਚਾਰ ਕਰਾਉਣਾ, ਇਹ ਤਾਂ ਕੋਈ ਗੱਲ ਨਹੀਂ ਹੈ, ਕੋਈ ਕਿਸੇ ਲਈ ਵੀ ਕਰ ਸਕਦਾ, ਠੀਕ ਹੈ ਨਾ।
ਹੂੰ ਹੂੰ
ਕਨ੍ਹਈਆ ਮਿੱਤਲ ਛੱਡੋ, ਚਾਹੇ ਗੁਰਦਾਸ ਮਾਨ ਨੂੰ ਲਿਆਵੇ, ਪੈਸੇ ਦੇਵੇ, ਆਪਦਾ ਕੰਮ ਕਰਾ ਲਵੇ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਾਂ ਪੋਲੀਟੀਕਲ ਲੀਡਰਸ ਨੇ ਜਾਂ ਸੋਸ਼ਲ ਆਰਗੇਨਾਈਜੇਸ਼ਨਸ ਨੇ, ਉਹ ਗਾਹੇ ਬਗਾਹੇ ਕਲਾਕਾਰਾਂ ਨੂੰ ਬੁਲਾਉਂਦੀਆਂ ਰਹਿੰਦੀਆਂ ਨੇ।
ਜੀ।
ਇਹ ਵੀ ਇੱਕ ਕਲਾਕਾਰ ਆ ਤੇ ਉਹਨੂੰ ਐਡੀ ਵੇਟੇਜ ਦੇਣ ਵਾਲੀ ਕੋਈ ਗੱਲ ਨਹੀਂ ਹੈ, ਕਿਉਂਕਿ ਉਹ ਦੂਜੇ ਵਾਂਗੂ 10-20 ਹਜ਼ਾਰ, ਜਿਵੇਂ ਭਗਵੰਤ ਮਾਨ ਨਚਾਰ ਸੀ, ਕਮੇਡੀਅਨ ਸੀਗਾ, ਇਹ ਨੱਚਦਾ ਹੁੰਦਾ ਸੀ, ਠੁਮਕੇ ਮਾਰਦੇ, ਕਦੇ ਗਧੇ ਤੇ ਬਹਿ ਜਾਂਦਾ ਸੀ, ਮੂੰਹ ਕਾਲਾ ਕਰਕੇ ਛਿੱਤਰਾਂ ਦਾ ਹਾਰ ਪਾ ਕੇ 20,000 ਪਿੱਛੇ।
ਜੀ,
ਉਵੇਂ ਹੀ ਇਹ ਕਨ੍ਹਈਆ ਮਿੱਤਲ ਆ, ਇਹ ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ ਪੈਸੇ ਇਕੱਠੇ ਕਰਦਾ। ਇਹ ਤਾਂ ਸਿਆਸੀ ਆਦਮੀ ਨੇ ਦੇਖਣਾ ਵੀ ਇਹੋ ਜਿਹੇ ਬੰਦੇ ਤੋਂ ਕੋਈ ਵਾਸਤਾ ਰੱਖਣਾ, ਇਹ ਲੋਕਾਂ ਨੇ ਦੇਖਣਾ। ਜਿਹੜਾ ਆਦਮੀ ਪੈਸੇ ਲਈ ਆ ਰਿਹਾ ਉਹਦੀ ਗੱਲ ਸੁਣਨੀ ਹੈ ਜਾਂ ਨਹੀਂ।
ਸੋ 1 ਜੂਨ ਨੂੰ ਚੋਣਾਂ ਹੋਣਗੀਆਂ ਤੇ ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਦੇਖੋ ਜੀ, ਵੋਟ ਜ਼ਰੂਰ ਪਾਉਣ ਜਾਇਓ, ਤੁਹਾਡੀ ਕੋਈ ਵੀ ਪਾਰਟੀ ਹੋ ਸਕਦੀ ਹੈ, ਤੁਸੀਂ ਸਾਨੂੰ ਨਹੀਂ ਵੋਟ ਪਾਉਣੀ ਅਕਾਲੀ ਦਲ ਨੂੰ, ਕਿਸੇ ਵੀ ਹੋਰ ਜਮਾਤ ਨੂੰ ਪਾਉਣੀ ਹੈ ਜਾਓ, ਪਰ ਵੋਟ ਦਾ ਅਧਿਕਾਰ ਆ ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ, ਕਨਸਟੀਟਿਊਸ਼ਨ ਨੇ ਸਾਨੂੰ ਇਹ ਰਾਈਟ ਦਿੱਤਾ, ਔਰ ਇਹ ਸਭ ਤੋਂ ਵੱਡੀ ਡਿਊਟੀ ਆ।
ਜੀ। ਜੀ।
ਜੇ ਅਸੀਂ ਸੁਵਿਧਾਵਾਂ ਚਾਹੁੰਦੇ ਆ ਵੀ ਸਾਨੂੰ ਸੜਕ ਚਾਹੀਦੀ ਆ, ਵਾਟਰ ਚਾਹੀਦਾ, ਇਹ ਚਾਹੀਦਾ, ਉਹ ਚਾਹੀਦਾ, ਤਾਂ ਸਭ ਤੋਂ ਪਹਿਲਾਂ ਆਪਦੀ ਡਿਊਟੀ ਆ ਜਿਹੜੀ ਵੋਟ ਦੀ ਉਹ ਨਿਭਾਈਏ, ਫਿਰ ਆਪਾਂ ਕਹਿ ਸਕਦੇ ਹਾਂ ਵੀ ਮੈਂ ਵੋਟ ਪਾਈ ਸੀ, ਹੁਣ ਮੈਨੂੰ ਆਹ ਅਧਿਕਾਰ ਚਾਹੀਦੇ ਆ।
ਜੀ।
ਪਰ ਦੂਸਰੀ ਗੱਲ, ਸਾਡਾ ਜਿਹੜਾ ਕੈਂਡੀਡੇਟ ਆ, ਇਹ ਤਿੰਨੇ ਹੀ ਕੈਂਡੀਡੇਟ ਕਾਂਗਰਸੀ ਪਿਛੋਕੜ ਵਾਲੇ ਆ।
ਜੀ।
ਇਹ ਦੋ ਮਹੀਨੇ ਪੁਰਾਣਾ ਕਾਂਗਰਸੀ ਆ ਬਿੱਟੂ, 2 ਸਾਲ ਪੁਰਾਣਾ ਕਾਂਗਰਸੀ ਆ ਪੱਪੀ, ਤੇ ਇਹ ਬਾਹਰੋਂ ਆਇਆ ਹੋਇਆ ਪੈਰਾਸ਼ੂਟੀਆ ਹੈਗਾ ਰਾਜਾ ਵੜਿੰਗ, ਠੀਕ ਆ।
ਜੀ।
ਹੁਣ ਹਾਸੋਹੀਣੀ ਗੱਲ ਇਹ ਆ, ਰਾਜਾ ਵੜਿੰਗ ਤਾਂ ਜਿਹੜਾ ਅਸਲੀ ਕਾਂਗਰਸੀ ਕਹਿੰਦੇ ਆ ਜਿਹਨੂੰ ਬਾਹਰਲਾ, ਉਹ ਤਾਂ ਰੇਸ ਚੋਂ ਹੀ ਬਾਹਰ ਹੋ ਗਿਆ, ਤੇ ਜਿਹੜੇ ਇਹ ਉਹ ਨਹੀਂ, ਉਹ ਤਾਂ ਵਿਚਾਰਾ ਰੇਸ 'ਚ ਵੀ ਹੈ ਨਹੀਂ
ਜੀ। ਉਹ ਤਾਂ ਕਹਿੰਦੇ ਮੈਂ ਜਿੱਤਿਆ ਹੋਇਆ ਬਾਹਰ ਦੀ, ਉਹ ਕਹਿੰਦੇ ਸਪੋਰਟ ਹੀ ਬੜੀ ਮਿਲ ਰਹੀ, ਲੁਧਿਆਣਾ ਪਿਆਰ ਹੀ ਬੜਾ ਕਰ ਰਿਹਾ ਸਾਨੂੰ।
ਯਾਰ, ਇੱਕ ਵੀ ਹਲਕਾ ਇੰਚਾਰਜ ਉਹਦੇ ਨਾਲ ਨਹੀਂ ਹੈ। ਮੈਂ ਤਾਂ ਕਦੇ ਦੇਖਿਆ ਨਹੀਂ। ਮੈਂ ਢਿੱਲੋਂ ਸਾਹਿਬ ਦਾ ਪ੍ਰਚਾਰ ਕਰ ਰਿਹਾ, ਮੇਰੇ ਤਾਂ ਵਿੱਚ ਕਦੇ ਨਹੀਂ ਵੱਜੇ ਆਸ਼ੂ ਆ ਕੇ ਮੈਨੂੰ ਕਿਸੇ ਮੋੜ ਤੇ ਮਿਲ ਗਿਆ ਹੋਵੇ ਵੀ ਮੂਹਰੇ ਆਸ਼ੂ ਪ੍ਰਚਾਰ ਕਰ ਰਿਹਾ ਹੈ, ਮੈਨੂੰ ਕਦੇ ਨਹੀਂ ਮਿਲਿਆ ਕੁਲਦੀਪ ਵੈਦ।
ਜੀ। ਕੱਲ੍ਹ ਵੀ ਜਵਾਹਰ ਨਗਰ ਕੈਂਪ ਉਹਨਾਂ ਨੇ ਰੈਲੀ ਕੱਢੀ ਸੀ।
ਉਹ ਯਾਰ ਐਂ ਤਾਂ ਹੁਣ ਫੋਟੋ ਖਿਚਾਉਣ ਤਾਂ ਜਾਣਾ ਹੀ ਪਊਗਾ ਨਾ, ਫੋਟੋ ਆਪ ਤਾਂ ਕਰਨਾ ਹੀ ਪਊ ਨਾ।
ਜੀ।
ਉਹ ਲੀਡਰ ਆ, ਹੁਣ ਕਿੱਥੇ ਭੱਜੇ, ਪਾਰਟੀ ਜੇ ਉਹਨੂੰ ਧੱਕੇ ਨਾਲ ਲੈ ਆਊਗੀ ਤਾਂ ਉਹਨੂੰ ਖੜਨਾ ਹੀ ਪਊਗਾ ਨਾ।
ਜੀ।
ਕਿਹੜੀ ਨਹੀਂ ਮੈਨੂੰ ਕਿਤੇ ਦਿਖਿਆ, ਮੈਨੂੰ ਕਿਤੇ ਇਹਨਾਂ ਦਾ ਮਤਲਬ ਨਹੀਂ ਪਾਂਡੇ ਨਹੀਂ ਦਿਖਿਆ।
ਜੀ।
ਤਲਵਾਰ ਤਾਂ ਦੇਖੋ ਕਰ ਰਿਹਾ, ਸਿਰਫ ਦੋ ਆਦਮੀ ਰਾਜੇ ਵੜਿੰਗ ਨਾਲ ਤੁਰੇ ਹੋਏ ਆ, ਇੱਕ ਉਹ ਤਲਵਾਰ ਆ ਤੇ ਇੱਕ ਸੰਧੂ ਆ, ਠੀਕ ਆ ਜੀ, ਬਾਕੀ ਠੀਕ ਠਾਕ ਆ।
ਠੀਕ, thank
ਤੇ ਇਸ ਲਈ ਇਹਨੇ ਕੀ ਜਿੱਤਣਾ, ਇਹ ਤਾਂ ਰੇਸ ਤੋਂ ਹੀ ਬਾਹਰ ਆ ਵਿਚਾਰਾ।
Thank you sir, thank you.
Thank you ਜੀ।
ਸੋ ਇਹ ਸੀਗੇ ਸਾਡੇ ਨਾਲ ਬੋਬੀ ਗਰਚਾ ਜੀ, ਜਿਨ੍ਹਾਂ ਨਾਲ ਅਸੀਂ ਸਵਾਲ ਕੀਤੇ ਅਤੇ ਬੜਾ ਵਧੀਆ ਜਿਹੜੇ ਇਹਨਾਂ ਨੇ ਜਵਾਬ ਦਿੱਤੇ, ਲੇਕਿਨ ਰਵਨੀਤ ਬਿੱਟੂ ਨੂੰ ਕਿਤੇ ਨਾ ਕਿਤੇ ਇਹਨਾਂ ਨੇ ਤੰਜ ਵੀ ਕੱਸਿਆ ਕਿ ਇਹ ਜਿਹੜੇ ਨਕਲੀ ਸਿੱਖ ਨੇ ਤੇ ਐਕਸ਼ਨ ਲੈਣਾ ਚਾਹੀਦਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਰਵਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।